ਇਹ ਜਿਹੇ ਬੰਦੇ ਜਿੱਤ ਗਏ ਯਾਰ, ਇਹ ਜਿਹੇ ਬੰਦੇ ਜਿੱਤ ਗਏ। ਹੁਣ ਭਗਵੰਤ ਮਾਨ ਦੀ ਸ਼ਕਲ ਦੇਖੀਏ, ਲੱਗਦਾ ਮੁੱਖ ਮੰਤਰੀ?
ਲਿਓ ਆਹ ਸਾਰੇ ਜਿਹੜੇ ਵੀ ਚਿਰੜ ਭੂੰਡੀਆਂ ਕੀ ਹੁੰਦੀਆਂ ਨੇ, ਦੱਸ ਤੁਸੀਂ ਵੀ ਨਹੀਂ ਸਕਦੇ। ਤੁਸੀਂ ਵੀ ਇੰਨੀ ਕਹਿ ਸਕਦੇ ਹੋ, ਇਹ ਤਾਂ ਨਿਕਲੇ ਤੋਂ ਹੀ ਪਤਾ ਲੱਗਦੀਆਂ ਨੇ ਜੀ ਬਸ। ਸੋ ਐਸੇ ਤਰ੍ਹਾਂ ਡਟੇ ਰਹੋ। ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਹੈ, ਤੁਸੀਂ ਚਲਾ ਰਹੇ ਹੋ, ਤੁਸੀਂ ਹੀ ਚਲਾਓਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ। ਥੋੜ੍ਹਾ ਜਿਹਾ ਘੱਟ ਹੈ। ਲੁਧਿਆਣੇ ਵਾਲੇ ਪਾਸੇ ਤੱਕ ਤਾਂ ਪਹੁੰਚੇ, ਜਿੱਥੇ ਜ਼ੋਰ ਲਾ ਲਿਆ। ਇੱਥੇ ਮੁੱਲਾਂਪੁਰ ਵੀ ਆਏ ਸੀ ਇਹ। ਵੋਟਾਂ ਲੁਧਿਆਣੇ ਪਈ ਜਾਂਦੀਆਂ ਸੀ, ਆ ਬੜਿੰਗ ਤੜਿੰਗ ਹੋਰੀਂ ਮੁੱਲਾਂਪੁਰ ਫਿਰਦੇ ਸੀ। ਵੀ ਉੱਥੇ ਜਾਓ ਭਾਈ ਜਿੱਥੇ ਜਾਣਾ, ਉੱਥੇ ਉਹਨੇ ਬੁਲਾਇਆ ਹੀ ਨਹੀਂ। ਉਹ ਕਹਿੰਦਾ ਇੱਥੇ ਨਾ ਆਇਓ। ਕਹਿੰਦਾ ਜੇ ਊਂ ਤਾਂ ਮੈਂ 10-15 ਹਜ਼ਾਰ ਨਾਲ ਹਾਰੂੰਗਾ, ਜੇ ਤੁਸੀਂ ਆ ਗਏ ਮਾਂ ਦਿਓ ਪੁੱਤੋ 35-40 ਤੇ ਹਾਰੂੰ। ਆ ਇਹਨਾਂ ਦੀ ਰੈਪੂਟੇਸ਼ਨ ਹੈ। ਥੋੜ੍ਹਾ ਜਿਹਾ ਉੱਚੀ, ਇਨਕਲਾਬ, ਇਨਕਲਾਬ।
ਉਹ ਮੁੜਿਆ ਮੇਰੇ ਟਾਈਮ ਪ੍ਰਧਾਨ ਮੰਤਰੀ ਬਾਅਦ ਵਿੱਚ ਆਉਣ ਪਰ ਮਾਫੀਆਂ ਭਗਵੰਤ ਮਾਨ ਮੰਗੀ ਜਾਂਦਾ ਹੈ। ਉਹ ਬਈ ਤੇਰਾ ਕਿਆ ਹੱਕ ਬਣਦਾ ਮਾਫੀ ਮੰਗਣ ਦਾ? ਕੰਮ ਮੇਰੇ ਟਾਈਮ ਹੋਇਆ, ਮਾਫੀਆਂ ਤੂੰ ਮੰਗੀ ਜਾਂਦਾ, ਐਵੇਂ ਮੋਕ ਮਾਰੀ ਜਾਂਦਾ ਯਾਰ ਤੂੰ।
ਕੀਤੀ ਔਰ ਇਹ ਸਿੱਟੇ ਗੰਭੀਰ ਹੋਣਗੇ। ਮੈਂ ਅਫਸਰਾਂ ਨੂੰ ਤੇ ਸਰਕਾਰ ਨੂੰ ਤੇ ਮੁੱਖ ਮੰਤਰੀ ਨੂੰ ਚੇਤਾਵਨੀ ਦੇਣੀ ਚਾਹੁੰਦਾ। ਪ੍ਰਤਾਪ ਸਿੰਘ ਬਾਜਵਾ ਜਾਂ ਅਸੀਂ ਕਿਸੇ ਗ੍ਰਿਫਤਾਰੀ ਤੋਂ ਡਰਦੇ ਨਹੀਂ ਆ, ਲੇਕਿਨ ਮੇਰੀ ਇਹ ਬੇਨਤੀ ਵੀ ਹੈ ਤੇ ਇਹਨੂੰ ਜੇ ਤੁਸੀਂ ਚੇਤਾਵਨੀ ਸਮਝਣਾ ਤਾਂ ਉਹ ਵੀ ਹੈ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰਿਓ ਜਿਹਦੇ ਨਾਲ ਹੋਰ ਹਾਲਾਤ ਖਰਾਬ ਹੋ ਜਾਣ।